ਮਾਨ ਸਰਕਾਰ ਵੱਲੋਂ ਸੂਬੇ ਦੇ ਸਰਕਾਰੀ ਹਸਪਤਾਲਾਂ 'ਚ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਪਰ ਸਰਕਾਰੀ ਹਸਪਤਾਲ ਸ਼ਾਹਕੋਟ 'ਚ ਡਾਕਟਰਾਂ ਦੀ ਘਾਟ ਸਰਕਾਰ ਦੇ ਦਾਅਵਿਆਂ ਦੀ ਫੂਕ ਕੱਢਦੀ ਨਜ਼ਰ ਆ ਰਹੀ ਹੈ। ਸ਼ਾਹਕੋਟ ਦੀ ਪ੍ਰਸਿੱਧ ਸੰਸਥਾ ਸਮਾਜ ਸੇਵਾ ਸੁਸਾਇਟੀ ਨੇ ਸਰਕਾਰੀ ਹਸਪਤਾਲ ਸ਼ਾਹਕੋਟ 'ਚ ਡਾਕਟਰਾਂ ਦੀ ਘਾਟ ਦਾ ਮੁੱਦਾ ਚੁੱਕਿਆ ਹੈ। ਗੱਲਬਾਤ ਕਰਦੇ ਹੋਏ ਸ਼ਾਹਕੋਟ ਸਮਾਜ ਸੇਵੀ ਸੁਸਾਇਟੀ ਦੇ ਪ੍ਰਧਾਨ ਬੋਬੀ ਕੰਡਾ ਤੇ ਵਾਇਸ ਪ੍ਰਧਾਨ ਗੁਰਮੀਤ ਸਿੰਘ ਨੇ ਕਿਹਾ ਕਿ ਉਹ ਬੀਤੀ ਰਾਤ ਲੜਾਈ ਝਗੜੇ ਦੇ ਮਾਮਲੇ 'ਚ ਇੱਕ ਮਰੀਜ਼ ਨੂੰ ਦਾਖਲ ਕਰਵਾਉਣ ਤੇ ਉਸ ਦੀ MLR ਕਟਵਾਉਣ ਲਈ ਸਰਕਾਰੀ ਹਸਪਤਾਲ ਸ਼ਾਹਕੋਟ ਵਿਖੇ ਆਏ ਸਨ, ਪਰ ਉਸ ਸਮੇਂ ਐਮਰਜੈਂਸੀ ਵਾਰਡ 'ਚ ਡਿਊਟੀ ਤੇ ਕੋਈ ਵੀ ਡਾਕਟਰ ਤੈਨਾਤ ਨਹੀਂ ਸੀ। ਐਮਰਜੈਂਸੀ ਵਾਰਡ 'ਚ ਇੱਕ ਸਟਾਫ ਨਰਸ ਮੌਜੂਦ ਸੀ, ਜੋ ਮਰੀਜ਼ਾਂ ਨੂੰ ਨਕੋਦਰ ਰੈਫਰ ਕਰ ਰਹੀ ਸੀ। ਉਨ੍ਹਾਂ ਦੱਸਿਆ ਕਿ ਰਾਤ ਸਮੇਂ ਇੱਕ ਹੀ ਸਟਾਫ ਨਰਸ ਡਿਊਟੀ ਕਰ ਰਹੀ ਹੈ, ਜੋ ਐਮਰਜੈਂਸੀ ਵਾਰਡ ਦੇ ਨਾਲ-ਨਾਲ ਜਨਰਲ ਵਾਰਡ ਦੇ ਮਰੀਜ਼ਾਂ ਨੂੰ ਵੀ ਦੇਖ ਰਹੀ ਸੀ। ਉਨ੍ਹਾਂ ਕਿਹਾ ਕਿ ਸਰਕਾਰੀ ਹਸਪਤਾਲ ਨਕੋਦਰ ਤੋਂ ਡਾਕਟਰ ਅਮਨਦੀਪ ਸਿੰਘ ਦੀ ਸ਼ਾਹਕੋਟ 'ਚ ਆਰਜ਼ੀ ਤੌਰ ਤੇ ਡਿਊਟੀ ਲਗਾਈ ਗਈ ਹੈ, ਜੋ ਸਵੇਰੇ ਅੱਠ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਸੇਵਾਵਾਂ ਨਿਭਾਉਂਦੇ ਹਨ। ਸ਼ਾਮ ਚਾਰ ਵਜੇ ਤੋਂ ਬਾਅਦ ਹਸਪਤਾਲ 'ਚ ਇੱਕ ਵੀ ਡਾਕਟਰ ਨਹੀਂ ਹੁੰਦਾ। ਡਾਕਟਰ ਨਾ ਹੋਣ ਕਾਰਨ ਸ਼ਾਮ ਤੇ ਰਾਤ ਸਮੇਂ ਐਮਰਜੈਂਸੀ ਸੇਵਾਵਾਂ ਵੀ ਠੱਪ ਹੋ ਜਾਂਦੀਆਂ ਹਨ ਤੇ ਮਰੀਜ਼ਾਂ ਨੂੰ MLR ਵੀ ਨਕੋਦਰ ਹਸਪਤਾਲ ਵਿਖੇ ਕਟਵਾਉਣ ਲਈ ਜਾਣਾ ਪੈਂਦਾ ਹੈ। ਉਨ੍ਹਾਂ ਕਿਹਾ ਕਿ ਉਹ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਪੁੱਛਣਾ ਚਾਹੁੰਦੇ ਹਨ ਕਿ ਸਰਕਾਰੀ ਹਸਪਤਾਲ ਸ਼ਾਹਕੋਟ ਦੀ ਇੰਨੀ ਵੱਡੀ ਬਿਲਡਿੰਗ ਹੈ, ਪਰ ਡਾਕਟਰ ਇੱਕ ਵੀ ਨਹੀਂ, ਇਹ ਕਿਹੜਾ ਨਵਾਂ ਬਦਲਾਅ ਹੈ? ਉਨ੍ਹਾਂ ਕਿਹਾ ਕਿ ਅਸੀਂ ਤਾਂ ਸੀਐਚਸੀ ਨੂੰ ਵੀ ਸਿਵਲ ਹਸਪਤਾਲ ਵਜੋਂ ਅਪਗ੍ਰੇਡ ਕਰਨ ਦੀ ਮੰਗ ਕਰ ਰਹੇ ਹਾਂ, ਪਰ ਸਰਕਾਰ ਨੇ ਹਸਪਤਾਲ ਨੂੰ ਅਪਗ੍ਰੇਡ ਤਾਂ ਕੀ ਕਰਨਾ ਹੈ, ਸੀਐਚਸੀ 'ਚ ਹੀ ਡਾਕਟਰ ਪੂਰੇ ਨਹੀਂ ਕੀਤੇ ਜਾ ਰਹੇ। ਉਨ੍ਹਾਂ ਕਿਹਾ ਕਿ ਸਰਕਾਰੀ ਹਸਪਤਾਲ ਸ਼ਾਹਕੋਟ ਇੱਕ ਰੈਫਰ ਸੈਂਟਰ ਬਣ ਕੇ ਰਹਿ ਗਿਆ ਹੈ। ਸਾਡੀ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਮੰਗ ਹੈ ਕਿ ਸਰਕਾਰੀ ਹਸਪਤਾਲ ਸ਼ਾਹਕੋਟ 'ਚ ਡਾਕਟਰਾਂ ਦੀ ਘਾਟ ਪੂਰੀ ਕੀਤੀ ਜਾਵੇ, ਤਾਂ ਜੋ ਮਰੀਜ਼ਾਂ ਨੂੰ ਵਧੀਆ ਸਿਹਤ ਸਹੂਲਤਾਂ ਮਿਲ ਸਕਣ। ਸ਼ਾਹਕੋਟ ਤੋਂ ਸਿੱਦਕਪ੍ਰੀਤ ਸਿੰਘ ਸਚਦੇਵਾ ਦੀ ਰਿਪੋਰਟ।
ਭਾਜੀ, ਅਸੀਂ ਇੱਥੇ ਪੇਸ਼ੈਂਟ ਦੀ ਖਬਰ ਲੈਣ ਆਏ ਸੀਗੇ। ਸਾਨੂੰ ਪਤਾ ਲੱਗਾ ਵੀ ਇੱਥੇ ਮੌਕੇ ਤੇ ਡਾਕਟਰ ਹੀ ਹੈ ਨਹੀਂ।
ਠੀਕ ਆ ਜੀ। ਕਿੱਥੇ ਆਏ ਤੁਸੀਂ?
ਆਹ ਸਿਵਲ ਹਸਪੀਟਲ, ਸਰਕਾਰੀ ਸਿਵਲ ਹਸਪੀਟਲ ਸ਼ਾਹਕੋਟ।
ਠੀਕ ਆ ਜੀ।
ਇੱਥੇ ਮੌਕੇ ਤੇ ਡਾਕਟਰ ਹੀ ਹੈ ਨਹੀਂ, ਇੱਕ ਅਮ, ਇੱਕ ਸਟਾਫ ਨਰਸ ਆ, ਉਹ ਹੀ ਬੈਠੇ ਆ। ਕਹਿੰਦੇ ਵੀ ਉਹ ਵੀ ਉੱਪਰ ਵੀ ਉਹੀ ਡਾਕਟਰ ਪੇਸ਼ੈਂਟ ਨੂੰ ਦੇਖਦੇ ਆ, ਥੱਲੇ ਵੀ ਉਹੀ ਦੇਖਦੇ ਆ।
ਠੀਕ ਆ ਜੀ।
ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਆ, ਉਹ ਕਹਿੰਦੇ ਇੱਕ ਮਹੀਨੇ ਤੋਂ ਇਦਾਂ ਗੱਲ ਵਾ, ਇੱਕ ਮਹੀਨੇ ਤੋਂ ਡਾਕਟਰ ਹੀ ਹੈ ਨਹੀਂ।
ਠੀਕ ਆ ਜੀ।
ਤੇ ਫਿਰ ਇਸ ਤੋਂ ਬਾਅਦ ਸਾਨੂੰ ਇਹ ਵੀ ਪਤਾ ਲੱਗਾ ਇੱਥੇ ਨਾ ਦੰਦਾਂ ਦਾ ਡਾਕਟਰ, ਨਾ ਹੱਡੀਆਂ ਦਾ ਡਾਕਟਰ, ਨਾ ਬੱਚਿਆਂ ਦਾ ਡਾਕਟਰ। ਇਹ ਸਿਰਫ ਰੈਫਰ ਸੈਂਟਰ ਹੀ ਰਹਿ ਗਿਆ।
ਠੀਕ ਆ ਜੀ।
ਇੱਥੋਂ ਜਿਹੜਾ ਪੇਸ਼ੈਂਟ ਆਉਂਦਾ ਵਾ, ਉਹਦੇ ਪੱਟੀ ਬੰਨ੍ਹ ਕੇ ਰੈਫਰ ਕਰ ਦਿੰਦੇ, ਤੁਸੀਂ ਨਕੋਦਰ ਚੱਲ ਜਾਓ ਜੀ, ਤੁਸੀਂ ਜਲੰਧਰ ਚੱਲ ਜਾਓ ਜੀ। ਬਸ ਇੱਥੋਂ ਤੱਕ ਆ ਵੀ ਕੀ ਸਰਕਾਰਾਂ ਦਾ ਕੀ ਬਦਲਾਅ ਆ ਇਹ।
ਠੀਕ ਆ ਜੀ। ਠੀਕ ਆ ਜੀ।
ਅਸੀਂ ਇਹ ਉੱਤੇ ਭਗਵੰਤ ਮਾਨ ਜੀ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੇ ਇੱਦਾਂ ਸਰਕਾਰਾਂ ਚੱਲਦੀਆਂ ਰਹਿਣਗੀਆਂ ਤਾਂ ਕੀ ਬਣੂਗਾ?
ਠੀਕ ਆ ਜੀ।
ਕੁਛ ਨਾ ਕੁਛ ਇਹ ਤੇ ਕਰੋ ਸ਼ਾਹਕੋਟ ਵਾਸਤੇ। ਏਡੀ ਬਿਲਡਿੰਗਾਂ ਕਿਸ ਕੰਮ ਆਉਣੀ?
ਠੀਕ ਆ ਜੀ।
ਰਾਤ ਵੇਲੇ ਦੇ ਕੋਈ ਲੜਾਈ ਝਗੜੇ ਦੇ ਕੇਸ ਆ ਜਾਂਦੇ ਆ, ਕੋਈ ਡਿਲੀਵਰੀ ਦਾ ਕੇਸ ਆ ਸਕਦਾ ਆ, ਕੋਈ ਹੋਰ ਕੋਈ ਪੇਸ਼ੈਂਟ ਐਮਰਜੈਂਸੀ ਆ ਸਕਦਾ ਆ।
ਤੇ ਏਡਾ ਵੱਡਾ ਸ਼ਹਿਰ ਆ, ਸ਼ਹਿਰ ਵਾਲੇ ਤਾਂ ਸਗੋਂ ਹੁਣ ਤਾਂ ਮੁਹੱਲਾ ਕਲੀਨਿਕ ਦੀ ਮੰਗ ਕਰਦੇ ਪਏ ਆ, ਤਾਂ ਸਗੋਂ ਜਿਹੜਾ ਪਹਿਲਾਂ ਸਿਵਲ ਹਸਪਤਾਲ ਪੁਰਾਣਾ ਚੱਲਦਾ, ਉਹਦੇ ਵਿੱਚ ਵੀ ਡਾਕਟਰ ਹੈ ਨਹੀਂ, ਫੈਸਿਲਿਟੀਆਂ ਹੈ ਨਹੀਂ।
ਠੀਕ ਹੈ ਜੀ।
ਇੱਕ ਸਟਾਫ ਨਰਸ ਇਕੱਲੀ ਕੀ ਕਰੂਗੀ? ਉਹ ਉੱਪਰ ਪੇਸ਼ੈਂਟ ਨੂੰ ਦੇਖੂਗੀ ਜਾਂ ਥੱਲੇ ਪੱਟੀਆਂ ਕਰੂਗੀ, ਦੋ ਦੋ ਨਾਲ ਹੈਲਪਰ ਆ।
ਠੀਕ ਹੈ ਜੀ।
ਅਸੀਂ ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰਦੇ।
ਅਸੀਂ ਕਿਸੇ ਦੇ ਖਿਲਾਫ ਨਹੀਂ ਕਹਿੰਦੇ, ਪਰ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਮੌਕੇ ਤੇ ਕੋਈ ਡਾਕਟਰ ਹੀ ਹੈ ਨਹੀਂ ਤਾਂ ਉੱਥੇ ਕਿੱਦਾਂ ਕਿੱਦਾਂ ਕੰਮ ਚੱਲੂ?
ਲੋਕਾਂ ਦੀ ਭਲਾਈ ਵਾਸਤੇ ਜਾਂ ਲੋਕਾਂ ਦੇ ਹਿੱਤ ਵਾਸਤੇ।
ਠੀਕ ਹੈ ਜੀ। ਹੁਣ ਤੁਹਾਡੀ ਕੀ ਮੰਗ ਹੈ ਜੀ?
ਸਾਡੀ ਇਹੀ ਮੰਗ ਹੈ ਜੀ, ਸਰਕਾਰਾਂ ਨੂੰ ਚਾਹੀਦਾ ਇੱਥੇ ਦੇਖਣ ਦੇਣ, ਧਿਆਨ ਦੇਣ, ਡਾਕਟਰਾਂ ਦੀ ਡਿਊਟੀ ਲਾਉਣ ਡਾਕਟਰ।
ਘੱਟੋ ਘੱਟ ਦੋ ਡਾਕਟਰ ਸਵੇਰੇ ਤੇ ਦੋ ਸ਼ਾਮ ਨੂੰ ਹੋਣੇ ਚਾਹੀਦੇ ਆ।
ਦੋ ਸ਼ਾਮ ਨੂੰ ਚਾਹੀਦੇ ਆ।
ਠੀਕ ਹੈ ਜੀ।